ਅਸੀਂ ਪਹਿਲੇ ਦਿਨ ਤੋਂ ਚਾਹੁੰਦੇ ਹਾਂ ਕਿ ਅਕਾਲੀ ਦਲ ਇਕੱਠਾ ਹੋਵੇ, ਸੁਖਬੀਰ ਰਿਜ਼ਾਈਨ ਕਰੇ, ਪਰ ਅੱਜ ਹਾਲਾਤ ਹੋਰ ਨੇ।
ਹੂੰ
ਹੁਣ ਦੇਖਦੇ ਹਾਂ ਕਿ ਇਹ ਕਮੇਟੀ ਬਣਾਵਾਂਗੇ।
ਬੀਬੀ ਜਗੀਰ ਕੌਰ ਹੁਣੀ ਕਹਿੰਦੇ ਸਾਨੂੰ ਕੱਢ ਦਿੱਤਾ, ਤੁਸੀਂ ਅੱਡ ਹੋ ਗਏ ਸੀ ਉਹਨਾਂ ਤੋਂ ਪਹਿਲਾਂ ਹੀ, ਪਰ ਤੁਹਾਨੂੰ ਲੱਗਦਾ ਕਦੇ ਇਕੱਠੇ ਬਹਿ ਜਾਓਗੇ?
ਨਹੀਂ, ਅੱਡ ਦਾ ਅੱਡ ਨਹੀਂ, ਅਸੀਂ ਸਾਨੂੰ ਵੀ ਕੱਢੇ ਹੀ ਹੈ ਪਾਰਟੀ ਚੋਂ।
ਸਿਮਰਨਜੀਤ ਸਿੰਘ ਮਾਨ ਹੁਣਾਂ ਨਾਲ ਸਾਡੀ ਗੱਲ ਹੋਈ ਢੀਂਡਸਾ ਸਾਹਿਬ ਕੱਲ, ਉਹ ਕਹਿੰਦੇ ਕਿ ਮੈਂ ਢੀਂਡਸਾ ਸਾਹਿਬ ਨੂੰ ਅਪੀਲ ਕਰੂੰਗਾ, ਕਹਿੰਦੇ ਮੈਂ ਜਾ ਕੇ ਮਿਲ ਮਿਲ ਵੀ ਸਕਦਾ ਉਹਨਾਂ ਨੂੰ, ਤੇ ਕਹਿੰਦੇ ਮੈਂ ਤੇ ਇਹੋ ਕਹੂੰਗਾ ਕਿ ਨਾ ਜਾਣ, ਕਹਿੰਦੇ ਸਾਡੇ ਵੱਲ ਸਾਡੇ ਵੱਲ ਆ ਜਾਓ ਸਾਰੇ ਜਣੇ ਇਕੱਠੇ ਹੋ ਕੇ। ਸੁਖਬੀਰ ਬਾਦਲ ਹੁਣਾਂ ਦੀ ਪ੍ਰਧਾਨਗੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਜਾਂ ਕਿਸੇ ਹੋਰ ਦੀ ਪ੍ਰਧਾਨਗੀ?
ਨਹੀਂ ਨਹੀਂ, ਉਹਦੇ ਚ ਇਹੀ ਤਾਂ ਫੈਸਲਾ ਕਮੇਟੀ ਕਰੇਗੀ। ਤਾਂ ਅਸੀਂ ਉਦੋਂ ਮੈਂ ਜਿਹੜੀ ਕੋਰ ਕਮੇਟੀ ਚ ਵੀ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਬਹੁਤ ਬੁਰੀ ਤਰ੍ਹਾਂ ਹਾਰ ਗਏ ਤੇ ਸੁਖਬੀਰ ਛੱਡ ਦੇ ਤੇ ਅਸੀਂ ਵੱਡੇ ਬਾਦਲ ਸਾਹਿਬ ਨੂੰ ਬਣਾ ਲੈਂਦੇ ਹਾਂ, ਪਰ ਉਹ ਮੰਨਿਆ ਨਹੀਂ।
ਹੂੰ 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 ਢੀਂਡਸਾ ਸਾਹਿਬ ਛੱਡੋ ਗੁੱਸੇ ਗਿਲੇ, ਆਓ ਸਾਡੇ ਨਾਲ।
ਉਹ ਤਾਂ ਇਕੱਲੇ ਚੰਦੂ ਮਾਜਰਾ ਮਿਲਿਆ ਮੈਨੂੰ, ਹੋਰ ਨਹੀਂ ਕੋਈ ਮਿਲਿਆ।
ਕੀ ਗੱਲ ਹੋਈ ਉਹਨਾਂ ਨਾਲ? ਕੋਈ ਹੋਈ ਆਫੀਸ਼ੀਅਲ ਤੌਰ ਤੇ ਕੋਈ ਗੱਲ?
ਨਹੀਂ, ਉਹ ਅਫੀਸ਼ੀਅਲ ਕੀ ਗੱਲ ਹੁੰਦੀ ਹੈ ਉਹਦੇ ਨਾਲ, ਉਹ ਤਾਂ ਇੱਕ ਵਿੱਚ ਵਿਚੋਲੇ ਜਿਹੇ ਹੁੰਦੇ ਨੇ ਜਿਵੇਂ, ਉਸ ਤਰ੍ਹਾਂ ਗੱਲ ਕਰਦਾ ਸੀ।
ਹੂੰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਮੁਆਫੀ ਮੰਗੀ ਔਰ ਉਸ ਤੋਂ ਬਾਅਦ ਚਰਚਾਵਾਂ ਚੱਲ ਰਹੀਆਂ ਨੇ ਕਿ ਸੁਖਦੇਵ ਸਿੰਘ ਢੀਂਡਸਾ ਹੁਣੀ ਵੀ ਵਾਪਸੀ ਕਰ ਸਕਦੇ ਆ। ਸੁਖਦੇਵ ਸਿੰਘ ਢੀਂਡਸਾ ਹੁਣਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਆ ਸੁਖਦੇਵ ਸਿੰਘ ਢੀਂਡਸਾ, ਕੀ ਵਾਪਸੀ ਹੋ ਸਕਦੀ ਹੈ ਅਕਾਲੀ ਦਲ ਦੇ ਵਿੱਚ ਜਾਂ ਕਿਹੜੀਆਂ ਸ਼ਰਤਾਂ ਰਹਿਣਗੀਆਂ? ਗੱਲਬਾਤ ਕਰਦੇ ਆ, ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਢੀਂਡਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਬਹੁਤ ਬਹੁਤ ਧੰਨਵਾਦ ਜੀ ਵਿਕਰਮ ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਸਰ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਸੁਖਦੀਪ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਮੁਆਫੀ ਮੰਗੀ ਔਰ ਉਹਦੇ ਤੇ ਪਹਿਲਾਂ ਤਾਂ ਪ੍ਰਤੀਕਰਮ ਚਾਹੁੰਦੇ, ਕਹਿੰਦੇ ਕਿ ਸਾਨੂੰ ਮੁਆਫ ਕਰ ਦਿਓ, ਸਾਡੀ ਸਰਕਾਰ ਸਮੇਂ ਜਿਹੜੀਆਂ ਗਲਤੀਆਂ ਹੋ ਗਈਆਂ ਔਰ ਹੁਣ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਦੇਖੋ, ਮਾਫੀ ਤਾਂ ਉਹਨਾਂ ਨੂੰ ਕਿਹਾ ਸੀ ਅਕਾਲ ਤਖਤ ਤੋਂ ਮੰਗ ਲਓ, ਉਹਨਾਂ ਨੇ ਅਜੇ ਮੰਗੀ ਨਹੀਂ ਸੀ।
ਜੀ ਜੀ ਹੂੰ
ਚਲੋ ਉਹ ਤੋਂ ਬਾਅਦ ਜੇ ਅਸੀਂ ਇਕੱਠੇ ਹੋਣੇ ਆ ਤਾਂ ਬੜੀਆਂ ਹੋਰ ਬੜੀਆਂ ਗੱਲਾਂ ਨੇ ਜਿਹੜੀਆਂ ਜਿਹਦੇ ਪਿੱਛੇ ਅਸੀਂ ਵੱਖਰੇ ਹੋਏ ਸੀ, ਉਹ ਕਮੇਟੀ ਬਣਾਵਾਂਗੇ, ਉਹ ਕਮੇਟੀ ਗੱਲ ਕਰੇਗੀ ਤੇ ਉਸ ਤੋਂ ਬਾਅਦ ਅਸੀਂ ਫੈਸਲਾ ਕੋਈ ਕਰਾਂਗੇ।
ਹੂੰ ਹੂੰ ਤੁਹਾਡੀ ਗੱਲਬਾਤ ਹੋਈ ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ?
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਕੋਈ ਗੱਲਬਾਤ ਨਹੀਂ ਹੋਈ ਤੁਹਾਡੀ?
ਨਾ, ਨਹੀਂ, ਕੋਈ ਨਹੀਂ ਗੱਲ ਹੋਈ।
ਤੇ ਮਾਫੀ ਤੁਸੀਂ ਬਾਕੀ ਅਕਾਲੀ ਲੀਡਰਾਂ ਨਾਲ ਕਿਸੇ ਨੇ ਪੁੱਛਿਆ ਵੀ ਕਿਹੜੀ ਗੱਲ ਦੀ ਆਖਿਰਕਾਰ ਮਾਫੀ ਮੰਗ ਰਹੇ ਨੇ? ਔਰ
ਨਹੀਂ, ਉਹ ਮਾਫੀ ਮਾਫੀ ਦਾ ਇਹ ਸੀ ਵੀ ਅਕਾਲ ਤਖਤ ਤੋਂ ਮਾਫੀ ਮੰਗੋ।
ਹੂੰ ਤਾਂ ਫਿਰ ਉਹ ਤੁਸੀਂ
ਉਹ ਤਾਂ ਇਸ ਤਰ੍ਹਾਂ ਤਾਂ ਮਾਫੀ ਉਹਨਾਂ ਨੇ ਉਹਦੇ ਬਾਦਲ ਸਾਹਿਬ ਦੇ ਭੋਗ ਤੇ ਮੰਗ ਲਈ ਸੀ।
ਹੂੰ ਹੂੰ ਬਾਦਲ ਸਾਹਿਬ ਦੇ ਭੋਗ ਤੇ ਵੀ ਮਾਫੀ ਮੰਗੀ, ਪਰ ਉਸ ਤਰੀਕੇ ਦੇ ਨਾਲ ਤੁਸੀਂ ਚਾਹੁੰਦੇ ਹੋ ਕਿ
ਨਹੀਂ, ਅਕਾਲ ਤਖਤ ਸਾਹਿਬ ਤੋਂ ਕਿਹਾ ਸੀ ਅਸੀਂ, ਸਾਡੀ ਇਹ ਸੀ ਕਿ ਅਕਾਲ ਤਖਤ ਤੋਂ ਤਾਂ ਘੱਟੋ ਘੱਟ ਮਾਫੀ ਮੰਗੀ।
ਹੂੰ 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 ਪਰ ਉਹ ਇਹ ਗੱਲ ਕਨਵੇ ਹੋ ਗਈ ਸੀ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ?
ਨੇਚਰਲੀ ਇਲੈਕਸ਼ਨ 'ਚ ਹੀ ਮੈਂ ਸਟੇਟਮੈਂਟ 'ਚ ਹੀ ਗੱਲ ਕਹੀ ਸੀ।
ਹੂੰ ਤਾਂ ਢੀਂਡਸਾ ਸਾਹਿਬ, ਕਦੇ ਮਨ ਬਣ ਸਕਦਾ ਜੇ ਸੁਖਬੀਰ ਸਿੰਘ ਬਾਦਲ ਹੁਣੀ ਮੁਆਫੀ ਮੰਗ ਲੈਂਦੇ ਉੱਥੇ ਜਾ ਕੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੁਆਫੀ ਮੰਗਦੇ ਆ ਜੇ?
ਅਸੀਂ ਅਸੀਂ ਪਹਿਲੇ ਦਿਨ ਤੋਂ ਚਾਹੁੰਦੇ ਹਾਂ ਕਿ ਅਕਾਲੀ ਦਲ ਇਕੱਠਾ ਹੋਵੇ।
ਹੂੰ
ਇਹ ਨਹੀਂ ਹੈ ਕਿ ਕੋਈ ਵੀ ਸਿੱਖ ਜਿਹੜਾ ਚਾਹੁੰਦਾ ਹੈ, ਸਿੱਖ ਇਕੱਲੇ ਨਹੀਂ, ਜਿਹੜੇ ਪੰਜਾਬ ਦੇ ਲੋਕ ਨੇ ਉਹ ਚਾਹੁੰਦੇ ਵੀ ਰੀਜਨਲ ਪਾਰਟੀ ਹੈ ਜਿਹੜੀ ਉਹ ਤਕੜੀ ਹੋਣੀ ਚਾਹੀਦੀ ਹੈ।
ਹੂੰ ਹੂੰ
ਪਹਿਲਾਂ ਲੋਕਾਂ ਦੀ ਇਹੀ ਸੀਗੀ ਵੀ ਸੁਖਬੀਰ ਰਿਜ਼ਾਈਨ ਕਰੇ ਤੇ ਫਿਰ ਏਕਤਾ ਹੋ ਕੇ, ਪਰ ਅੱਜ ਹਾਲਾਤ ਹੋਰ ਨੇ।
ਹੂੰ ਹੂੰ
ਹੁਣ ਦੇਖਦੇ ਹਾਂ ਕਿ ਇਹ ਕਮੇਟੀ ਬਣਾਵਾਂਗੇ ਅਸੀਂ ਤੇਈ ਤਾਰੀਖ ਤੇਈ ਨੂੰ ਮੀਟਿੰਗ ਰੱਖੀ ਹੈ ਮੈਂ ਪਾਰਟੀ ਦੀ,
ਹੂੰ ਹੂੰ ਤੇ ਤੁਹਾਡੀ ਪਾਰਟੀ ਦੇ ਜਿਹੜੇ ਲੋਕ ਆ ਅਕਾਲੀ ਦਲ ਸੰਯੁਕਤ ਦੇ, ਉਹ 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 ਮੀਟਿੰਗ ਕਰੋਗੇ ਪਹਿਲਾਂ ਤੁਸੀਂ ਆਪਸ ਦੇ ਵਿੱਚ ਬੈਠ ਕੇ ਵੀ ਕੀ ਕਰਨਾ ਚਾਹੀਦਾ?
ਪਹਿਲਾਂ ਉਹੀ ਮੀਟਿੰਗ ਕਰਾਂਗੇ ਜੀ।
ਹਾਂ, ਕਦੇ ਵਿਚਾਰ ਬਣ ਸਕਦਾ ਜੇ ਸੁਖਬੀਰ ਸਿੰਘ ਬਾਦਲ ਹੁਣੀ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲੈਂਦੇ ਆ?
ਉਹ ਕਮੇਟੀ ਬਣਾਵਾਂਗੇ ਜੀ ਉਸ ਦਿਨ, ਜਿਹੜੀ ਮੇਰੀ ਸੋਚ ਹੈ ਕਿ ਕਮੇਟੀ ਬਣਾ ਕੇ ਫਿਰ ਉਹ ਫੈਸਲਾ ਕਰੇ ਬੈਠ ਕੇ ਅਸੀਂ ਸਾਰੇ, ਉਸ ਤੋਂ ਬਾਅਦ ਉਹ ਉਹ ਸਾਰਿਆਂ ਨੂੰ ਮਿਲੇ ਵੀ ਕੀ ਕੀ ਹੋਰ ਉਹਨੂੰ ਡੈਮੋਕ੍ਰੈਟਿਕ ਢੰਗ ਨਾਲ ਚਲਾਉਣ ਲਈ ਕਿਵੇਂ ਹੋਵੇ।
ਹੂੰ ਹੂੰ ਸਿਮਰਨਜੀਤ ਸਿੰਘ ਮਾਨ ਹੁਣਾਂ ਨਾਲ ਸਾਡੀ ਗੱਲ ਹੋਈ ਢੀਂਡਸਾ ਸਾਹਿਬ ਕੱਲ, ਉਹ ਕਹਿੰਦੇ ਕਿ ਮੈਂ ਢੀਂਡਸਾ ਸਾਹਿਬ ਨੂੰ ਅਪੀਲ ਕਰੂੰਗਾ, ਕਹਿੰਦੇ ਮੈਂ ਜਾ ਕੇ ਮਿਲ ਮਿਲ ਵੀ ਸਕਦਾ ਉਹਨਾਂ ਨੂੰ, ਤੇ ਕਹਿੰਦੇ ਮੈਂ ਤੇ ਇਹੋ ਕਹੂੰਗਾ ਕਿ ਨਾ ਜਾਣ, ਕਹਿੰਦੇ ਸਾਡੇ ਵੱਲ ਸਾਡੇ ਵੱਲ ਆ ਜਾਓ ਸਾਰੇ ਜਣੇ ਇਕੱਠੇ ਹੋ ਕੇ।
ਚਲੋ ਸਾਡੇ ਨਾਲ ਪਿਆਰ ਹੈ, ਮੇਰੇ ਨਾਲ ਤਾਂ ਸਾਰੇ ਪਿਆਰ ਰੱਖਦੇ ਨੇ ਤੇ ਮੇਰੇ ਨਾਲ ਉਹਨਾਂ ਦਾ ਵੀ ਹੈਗਾ, ਮਾਨ ਸਾਹਿਬ ਦਾ ਦੋਸਤੀ ਹੈ।
ਹਾਂ, ਹੂੰ ਹੂੰ
ਤੇ ਅਜੇ ਤੇ
ਕੀ ਫਿਊਚਰ ਲੱਗਦਾ ਤੁਹਾਨੂੰ? ਕਿਉਂਕਿ ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਰੀਜਨਲ ਪਾਰਟੀ ਹੋਣੀ ਚਾਹੀਦੀ ਹੈ, ਉਹ ਖੇਤਰ ਵਾਸਤੇ ਹੋਰ ਚੰਗਾ ਕੰਮ ਕਰ ਸਕਦੀ ਹੈ, ਪਰ ਜਿਸ ਤਰੀਕੇ ਨਾਲ ਖਿੰਡੇ ਵੰਡੇ ਜੇ ਗਏ ਸਾਰੇ ਅਕਾਲੀ ਲੀਡਰ, ਬੀਬੀ ਜਗੀਰ ਕੌਰ ਹੋਣੀ ਕਹਿੰਦੇ ਸਾਨੂੰ ਕੱਢ ਦਿੱਤਾ, ਤੁਸੀਂ ਅੱਡ ਹੋ ਗਏ ਸੀ ਉਹਨਾਂ ਤੋਂ ਪਹਿਲਾਂ ਹੀ, ਪਰ ਤੁਹਾਨੂੰ ਲੱਗਦਾ ਕਦੇ ਇਕੱਠੇ ਬਹਿ ਜਾਓਗੇ ਇਸ ਤਰੀਕੇ ਨਾਲ?
ਨਹੀਂ ਅੱਡ ਦਾ ਅੱਡ ਨਹੀਂ, ਅਸੀਂ ਸਾਨੂੰ ਵੀ ਕੱਢੇ ਹੀ ਹੈ ਵੈਸੇ,
ਹਾਂਜੀ,
ਸਾਨੂੰ ਵੀ ਕੱਢੇ ਹੀ ਹੈ ਪਾਰਟੀ ਚੋਂ।
ਠੀਕ ਹੈ, ਪਰ ਹੁਣ ਕਦੇ ਮੈਂ ਇਹ ਚਾਹੁੰਦਾ ਇਹੋ ਚਾਹੁੰਦਾ ਜਾਣਨਾ ਕਿ ਭਾਵੇਂ ਬਾਦਲ ਸਾਹਿਬ ਹੁਣ ਵੱਡੇ ਬਾਦਲ ਸਾਹਿਬ ਸੀ, ਪ੍ਰਕਾਸ਼ ਸਿੰਘ ਬਾਦਲ ਹੁਣੀ, ਉਹਨਾਂ ਦੇ ਜਾਣ ਤੋਂ ਬਾਅਦ ਵੀ ਚਲੋ ਉਸ ਤੋਂ ਬਾਅਦ ਉਸ ਤਰ੍ਹਾਂ ਦੀ ਕੋਈ ਮੀਟਿੰਗ ਤੁਹਾਡੀ ਨਹੀਂ ਹੋ ਪਾਈ, ਜੇ ਕਦੇ ਹੁਣ ਤੁਸੀਂ ਕਹਿੰਦੇ ਹੋ ਮੀਟਿੰਗ ਤੁਹਾਡੀ ਹੋਊਗੀ, ਉਧਰੋਂ ਸੁਖਬੀਰ ਸਿੰਘ ਬਾਦਲ ਤੁਹਾਡੀਆਂ ਗੱਲਾਂ ਮੰਨਣ ਨੂੰ ਤਿਆਰ ਹੋ ਜਾਂਦੇ ਆ, ਫਿਰ ਤਾਂ ਕਦੇ ਹੋ ਸਕਦਾ ਇਕੱਠੇ ਹੋ ਜਾਓ?
ਹਾਂ, ਕਿਉਂ ਨਹੀਂ ਹੋ ਸਕਦਾ ਜੀ,
ਹੂੰ
ਕਿਉਂ ਨਹੀਂ ਹੋ ਸਕਦਾ ਇਕੱਠੇ ਹੋਣ ਦਾ? ਤਾਂ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਵੀ ਇਕੱਠੇ ਹੋਣਾ ਚਾਹੀਦਾ।
ਹੂੰ ਸੁਖਬੀਰ ਬਾਦਲ ਹੁਣਾਂ ਦੀ ਪ੍ਰਧਾਨਗੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਜਾਂ ਕਿਸੇ ਹੋਰ ਦੀ ਪ੍ਰਧਾਨਗੀ?
ਨਹੀਂ ਨਹੀਂ, ਉਹਦੇ ਚ ਇਹੀ ਤਾਂ ਫੈਸਲਾ ਕਮੇਟੀ ਕਰੇਗੀ।
ਹੂੰ ਕੀ ਤੁਸੀਂ ਬੇਸਿਕਲੀ ਕਹਿਣਾ ਕੀ ਚਾਹੁੰਦੇ ਹੋ ਜਾਂ ਕਿਹੜੀਆਂ ਗੱਲਾਂ ਨੇ ਢੀਂਡਸਾ ਸਾਹਿਬ? ਮੈਂ ਚਾਹੁੰਦਾ ਥੋੜਾ ਖੁੱਲ੍ਹ ਕੇ ਬਰੀਫ ਕਰ ਦਿਓ ਕਿ ਤੁਹਾਡੇ ਵੱਲੋਂ ਕਿਹੜੀਆਂ ਸ਼ਰਤਾਂ ਸੀਗੀਆਂ।
ਮੈਂ ਅੱਜ ਅੱਜ ਮੈਂ ਨਹੀਂ ਕਰ ਸਕਦਾ ਕਿਉਂਕਿ ਮੈਂ ਇਕੱਲੇ ਨੂੰ ਥੋੜਾ ਕਰ ਦੇਣੀ ਹੈ ਜੀ।
ਹੂੰ ਹੂੰ ਨਹੀਂ, ਪਿਛਲੀ ਵਾਰ ਕਿਹੜੀਆਂ ਗੱਲੋਂ, ਪਿਛਲੀ ਵਾਰ ਵੀ ਚਰਚਾ ਜੀ ਚੱਲੀ ਸੀ, ਫਿਰ ਤੁਸੀਂ ਕਿਹਾ ਕਿ ਪ੍ਰਧਾਨਗੀ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਕੋਈ ਹੋਰ ਹੋਵੇ, ਅਸੀਂ ਜਾਣ ਨੂੰ ਤਿਆਰ ਹਾਂ।
ਨਹੀਂ, ਉਹ ਤਾਂ ਅਸੀਂ ਉਦੋਂ ਮੈਂ ਜਿਹੜੀ ਕੋਰ ਕਮੇਟੀ 'ਚ ਵੀ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਬਹੁਤ ਬੁਰੀ ਤਰ੍ਹਾਂ ਹਾਰ ਗਏ ਤੇ ਸੁਖਬੀਰ ਛੱਡ ਦੇ ਤੇ ਅਸੀਂ ਵੱਡੇ ਬਾਦਲ ਸਾਹਿਬ ਨੂੰ ਬਣਾ ਲੈਂਦੇ, ਪਰ ਉਹ ਮੰਨਿਆ ਨਹੀਂ।
ਹੂੰ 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 ਸੁਖਬੀਰ ਸਿੰਘ ਬਾਦਲ ਹੁਣੀ ਨਹੀਂ ਮੰਨੇ ਉਦੋਂ।
ਹਾਂ, ਬਾਦਲ ਸਾਹਿਬ ਨੇ ਹਾਲਾਂਕਿ ਪ੍ਰਜ਼ਾਈਡ ਬਾਦਲ ਸਾਹਿਬ ਹੀ ਕਰ ਰਹੇ ਸੀਗੇ
ਹੂੰ ਤੇ ਇਹ ਹੂੰ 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 ਪਰ ਢੀਂਡਸਾ ਜੀ, ਜਿਸ ਤਰੀਕੇ ਨਾਲ ਤੁਸੀਂ ਵੀ ਬੀਜੇਪੀ ਦੇ ਨਾਲ ਚਲੇ ਗਏ, ਹੁਣ ਇਹ ਵੀ ਚਰਚਾਵਾਂ ਚੱਲਦੀਆਂ ਕਿ ਬੀਜੇਪੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਵੀ ਗੱਠਜੋੜ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਹਜੇ ਕਨਸੋਆਂ ਜੀਆਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ, ਕੀ ਇਕੱਠੇ ਹੋ ਕੇ ਜਾਓਗੇ ਫਿਰ ਬੀਜੇਪੀ ਦੇ ਨਾਲ, ਜਾਂ ਤੁਸੀਂ ਚਾਹੁੰਦੇ ਹੋ ਕਿ ਬੀਜੇਪੀ ਨਾਲ ਜਾਇਆ ਜਾਵੇ ਜਾਂ ਨਾ ਜਾਇਆ ਜਾਵੇ?
ਨਾ। ਬੀਜੇਪੀ ਨਾਲ ਅਸੀਂ ਤਾਂ ਹੈਗੇ ਆ ਜੀ,
ਹੂੰ ਹੂੰ
ਇਹ ਤਾਂ ਹੁਣ ਹਾਲੇ ਜਿੰਨੇ ਚਿਰ ਗੱਲ ਨਹੀਂ, ਸਾਡੀ ਗੱਲ ਨਹੀਂ ਮੁੱਕਦੀ, ਅਸੀਂ ਕਿਵੇਂ ਕਰਾਂਗੇ ਕਿਸੇ ਦੀ ਗੱਲ?
ਹੂੰ ਪਰ ਉਧਰੋਂ ਜ਼ੋਰ ਮਾਰ ਰਹੇ ਬਾਕੀ ਲੀਡਰ ਵੀ ਅਕਾਲੀ ਦਲ ਦੇ, ਕੋਈ ਥੱਲੇ ਵਾਲੇ ਲੈਵਲ ਤੇ ਕੋਈ ਗੱਲ ਹੋ ਰਹੀ ਹੋਵੇ?
ਉਹਨਾਂ ਨੂੰ ਪਤਾ ਹੋਊਗਾ ਜੀ, ਮੈਨੂੰ ਮੇਰੇ ਨਾਲ
ਨਹੀਂ, ਤੁਹਾਡੇ ਨਾਲ ਕੀ ਢੀਂਡਸਾ ਸਾਹਿਬ ਛੱਡੋ ਗੁੱਸੇ ਗਿਲੇ, ਆਓ ਸਾਡੇ ਨਾਲ।
ਉਹ ਤਾਂ ਕੱਲ ਚੰਦੂ ਮਾਜਰਾ ਮਿਲਿਆ ਮੈਨੂੰ, ਹੋਰ ਨਹੀਂ ਕੋਈ ਮਿਲਿਆ।
ਕੀ ਗੱਲ ਹੋਈ ਉਹਨਾਂ ਨਾਲ? ਕੋਈ ਹੋਈ ਆਫੀਸ਼ੀਅਲ ਤੌਰ ਤੇ ਕੋਈ ਗੱਲ?
ਆਫੀਸ਼ੀਅਲ ਕੀ ਗੱਲ ਹੁੰਦੀ ਹੈ ਉਹਦੇ ਨਾਲ, ਉਹ ਤਾਂ ਇੱਕ ਵਿੱਚ ਵਿਚੋਲੇ ਜਿਹੇ ਹੁੰਦੇ ਨੇ ਜਿਵੇਂ, ਉਸ ਤਰ੍ਹਾਂ ਗੱਲ ਕਰਦਾ ਸੀ।
ਹੂੰ ਹੂੰ ਠੀਕ ਹੈ ਢੀਂਡਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਤਾਂ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀ ਔਰ ਉਹਨਾਂ ਨੇ ਕਿਹਾ ਕਿ ਚੰਦੂ ਮਾਜਰਾ ਹੋਣਾ ਨਾਲ ਗੱਲ ਹੋਈ, ਪਰ ਜਿਸ ਤਰੀਕੇ ਨਾਲ ਕਹਿੰਦੇ ਵਿਚੋਲੇ ਗੱਲ ਕਰਦੇ ਆ ਔਰ ਉਸ ਤਰੀਕੇ ਦੇ ਨਾਲ ਚੰਦੂ ਮਾਜਰਾ ਹੋਣੀ ਗੱਲ ਕਰਦੇ ਨਜ਼ਰ ਆਏ। ਸ਼ਾਇਦ ਕੋਈ ਮੀਡੀਏਟਰ ਦਾ ਰੋਲ ਅਦਾ ਕਰਨਾ ਚਾਹੁੰਦੇ ਹੋਣਗੇ ਕਿ ਸ਼ਾਇਦ ਅਕਾਲੀ ਦਲ ਹੋਰ ਤਕੜਾ ਹੋ ਜਾਵੇ। ਚੰਦੂ ਮਾਜਰਾ ਹੋਣੀ ਚਾਹੁੰਦੇ ਹੋਣਗੇ ਸ਼ਾਇਦ ਕਿ ਕੋਸ਼ਿਸ਼ ਹੋਵੇ ਕਿ ਇਧਰੋਂ ਵੀ ਸੂਹ ਲੈ ਲਈ ਜਾਵੇ ਔਰ ਉਧਰ ਕਨਵੇ ਕਰ ਦਿੱਤਾ ਜਾਵੇ ਮੈਸੇਜ। ਔਰ ਪਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਸਾਹਮਣੇ ਇਹੋ ਸ਼ਰਤ ਉਹਨਾਂ ਨੇ ਰੱਖੀ ਹੈ ਸੁਖਦੇਵ ਸਿੰਘ ਢੀਂਡਸਾ ਹੋਣਾ ਨੇ ਕਿ ਅਸੀਂ ਕਮੇਟੀ ਬਣਾਵਾਂਗੇ ਪਹਿਲਾਂ। ਕਿਤੇ ਨਾ ਕਿਤੇ ਤਾਂ ਜ਼ਰੂਰ ਲੱਗ ਰਿਹਾ ਕਿ ਇਕੱਠੇ ਹੋਣਾ ਚਾਹੁੰਦੇ ਆ ਸੁਖਦੇਵ ਸਿੰਘ ਢੀਂਡਸਾ ਹੋਣੀ ਵੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ, ਪਰ ਇਹ ਸ਼ਰਤ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਜਾਵੇ, ਜਿਹੜੀਆਂ ਘਟਨਾਵਾਂ ਹੋਈਆਂ ਜਾਂ ਬੁਰੇ ਤਰੀਕੇ ਨਾਲ ਹਾਰੇ ਅਸੀਂ, ਪਿੱਛੇ ਵਜ੍ਹਾ ਕੀ ਰਹੀ, ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਔਰ ਉਸ ਤੋਂ ਬਾਅਦ ਫਿਰ ਅਸੀਂ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਤੈਅ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਉਲੀਕਣੀ ਹੈ।